12 ਤਰੀਕ ਤੋਂ ਲੈ ਕੇ ਪ੍ਰਸ਼ਾਸਨ ਤੇ ਸਰਪੰਚ ਤੇ ਕਟਾਰੀਆ ਸਾਹਿਬ ਜ਼ੋਰ ਹੀ ਇੰਨਾ ਪਾ ਰਹੇ ਸਭ ਤੋਂ ਜ਼ਿਆਦਾ। ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਮੇਰੇ ਪੋਤਰੇ ਦਾ ਮਤਲਬ ਪਰਚਾ ਹੋ ਗਿਆ ਹੈ, ਤੇ ਅਸੀਂ ਬਾਹਰੋਂ ਆਏ ਤੇ ਸਾਨੂੰ ਪੁੱਛਦੇ ਕੀ ਹੋਇਆ, ਅਸੀਂ ਕਿਹਾ ਇਸ ਤਰ੍ਹਾਂ ਪੈਲੀ ਦਾ ਅੱਜ ਫਿਰ ਵਾਹੁਣ ਵਾਸਤੇ ਆਏ ਨੇ। ਬਸ ਇੰਨੀ ਗੱਲ ਦੱਸਣ ਦੀ ਲੋੜ ਸੀ, ਬਸ ਪੂਰੇ ਹੋ ਗਏ।
ਕਿ ਕਿਸ ਮਾਮਲੇ ਦੇ ਵਿੱਚ ਪਰਚਾ ਜਿਹੜਾ ਹੋਇਆ ਜੀ?
ਇਹ ਜੀ ਅਸੀਂ ਜ਼ਮੀਨ 2/11/63 ਨੂੰ ਸਾਡੇ ਕੋਲੋਂ ਅਲਾਟਮੈਂਟ ਸਾਡੇ ਕੋਲ ਹੈ, ਬੰਜਰ ਪੁੱਟ ਕੇ ਜ਼ਮੀਨ ਬਣਾਈ ਹੋਈ ਹੈ। ਪਿੰਡ ਦਾ ਜਿਹੜਾ ਨਵਾਂ ਸਰਪੰਚ ਬਣਿਆ ਹੋਇਆ, ਉਹ ਆਂਦਾ ਵੀ ਇਹ ਜ਼ਮੀਨ ਜਿਹੜੀ ਹੈ ਖਾਲੀ ਕਰਾ ਕੇ ਛੱਡਣੀ ਹੈ ਤੁਹਾਡੇ ਕੋਲੋਂ। ਉਸ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਰੋਕਿਆ, ਰੋਕਣ ਕਰਕੇ ਉਹਨਾਂ ਸਾਡਾ 20 ਬੰਦਿਆਂ ਦਾ ਪਰਚਾ ਕਰਤਾ ਤੇ 60 ਬੰਦੇ ਉਹਨਾਂ ਨੇ ਅਣਪਛਾਤੇ ਲਿਖਤੇ।
ਇਹ ਤੁਹਾਨੂੰ ਜਿਹੜੀ ਅਲਾਟਮੈਂਟ ਹੋਈ ਹੈ, ਕਦੋਂ ਤੋਂ ਹੋਈ ਸੀਗੀ ਤੇ ਤੁਸੀਂ ਉਹਨੂੰ ਵਾਹ ਰਹੇ ਹੋ?
ਇਹ ਜੀ 2/11/63 ਤੋਂ ਹੋਈ ਹੈ, ਮੇਰੇ ਜੰਮਣ ਤੋਂ ਪਹਿਲਾਂ ਦੀ ਗੱਲ ਹੈ। ਸਾਡੀ ਚੌਥੀ ਪੀੜ੍ਹੀ ਇੱਥੇ ਬੈਠਿਆਂ ਨੂੰ ਹੋ ਗਈ।
ਕੀ ਕਾਰਨ ਆ ਹੁਣ ਸਰਕਾਰ ਜਿਹੜੀ ਹੈਗੀ ਆ ਉਹ ਜ਼ਮੀਨ ਨੂੰ ਖਾਲੀ ਕਰਾ ਰਹੀ ਹੈ?
ਸਰਕਾਰ ਕਹਿੰਦੀ ਵੀ ਇਹ ਜ਼ਮੀਨ ਹੈ ਜਿਹੜੀ ਇਹ ਸਾਡੀ ਹੈ, ਮਤਲਬ ਅਸੀਂ ਇਹ ਖਾਲੀ ਕਰਾਉਣੀ ਹੈ ਤੇ ਗਾਂਹ ਅਸੀਂ ਆਪਦੇ ਚਹੇਤਿਆਂ ਨੂੰ ਦੇਣੀ ਹੈ।
ਕੀ ਪਿੰਡ ਦੇ ਜਿਹੜੇ ਹੈਗੇ ਆ ਸਰਪੰਚ ਉਹ ਧੱਕਾ ਕਰ ਰਹੇ ਨੇ, ਕੀ ਗੱਲ ਹੈ ਜੀ?
ਪਿੰਡ ਦਾ ਸਰਪੰਚ ਜਿਹੜਾ ਜੀ ਉਹ ਪੈਸੇ ਦੇ ਕੇ ਬਣਿਆ ਹੈ, ਉਹਦਾ ਇਰਾਦਾ ਵੀ ਮੈਂ ਜਿਹੜੇ ਪੈਸੇ ਕਟਾਰੀਆ ਸਾਹਿਬ ਨੂੰ ਦਿੱਤੇ ਨੇ ਤੇ ਉਹ ਇੱਥੋਂ ਇਹਨਾਂ ਦੇ ਕੋਲੋਂ ਪੂਰੇ ਕਰਾਂ।
ਤੇ ਇਸ ਸਦਮੇ ਵਿੱਚ ਮਾਤਾ ਜਿਹੜੀ ਹੈਗੀ ਉਹ ਚੱਲ ਮਾਰ ਗਏ ਨੇ?
ਇਸੇ ਕਰਕੇ ਝਾਲਾ ਮਾਰ ਗਈ। ਬਿਲਕੁਲ ਠੀਕ ਸੀ ਮਾਤਾ ਜੀ, ਜਦੋਂ ਉਹਨਾਂ ਨੂੰ ਪਤਾ ਲੱਗਾ ਉਦੋਂ ਹੀ ਉਹ ਮੁੜ ਕੇ ਬੋਲੇ ਹੀ ਨਹੀਂ ਜੀ ਉਦੋਂ ਬਾਅਦ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਇਨਸਾਫ ਹੋਣਾ ਚਾਹੀਦਾ, ਸਾਡੇ ਜਿਹੜੇ ਹੱਕ ਮਿਲਣੇ ਚਾਹੀਦੇ ਨੇ ਸਾਨੂੰ। ਸਾਡੀ ਰੋਟੀ ਦਾ ਮਸਲਾ, ਪਰਚੇ ਰੱਦ ਹੋਣੇ ਚਾਹੀਦੇ।
ਤਸਵੀਰਾਂ ਤੁਹਾਡੇ ਨਾਲ ਪਿੰਡ ਕਾਮਰਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕੁਝ ਦਿਨ ਪਹਿਲਾਂ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜੇ ਮਾਲਕੀ ਹੱਕ ਜਿਹੜੇ ਜ਼ਮੀਨਾਂ ਦੇ ਹੈਗੇ ਆ ਔਰ ਇਸ ਚੀਜ਼ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਵੱਲੋਂ ਦਬਾਅ ਬਣਾਇਆ ਗਿਆ ਔਰ ਇਹਨਾਂ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਜਿਹੜਾ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਗਈ। ਪਿਛਲੇ 2-3 ਦਿਨਾਂ ਦੇ ਵਿੱਚ ਲਗਾਤਾਰ ਇੱਥੇ 20 ਕਿਸਾਨਾਂ ਦੇ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਜਾਂ ਪਿੰਡ ਵਾਸੀਆਂ ਦੇ ਜਿਹੜੇ ਕਰੀਬ 20 ਦੇ ਨੇੜੇ ਤੇੜੇ ਪਰਚੇ ਹੋਏ ਔਰ 60 ਜਿਹੜੇ ਅਣਪਛਾਤੇ ਲੋਕਾਂ ਦੇ ਜਿਹੜੇ ਪਰਚੇ ਦਰਜ ਕੀਤੇ ਗਏ। ਸੋ ਇਸ ਚੀਜ਼ ਨੂੰ ਲੈ ਕੇ ਲਗਾਤਾਰ ਛਾਪਾਮਾਰੀ ਨੂੰ ਲੈ ਕੇ ਪਿੰਡ ਦੇ ਵਿੱਚ ਪੁਲਿਸ ਵੱਲੋਂ ਲਗਾਤਾਰ ਦਬਾਅ ਬਣਾਉਣ ਦੇ ਜਿਹੜਾ ਕਾਰਨ ਹੈ, ਕਿਸਾਨ ਜਥੇਬੰਦੀਆਂ ਵੀ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੀ ਉਹਨਾਂ ਵੱਲੋਂ ਜਿਹੜਾ ਪਰਿਵਾਰ ਦੇ ਨਾਲ ਜਿਹੜਾ ਉਹ ਸਹਿਮਤੀ ਪਾਉਂਦੇ ਆ। ਔਰ ਜਿਹੜਾ ਅੱਜ ਜੇਕਰ ਗੱਲ ਕਰਦੇ ਆ ਤੇ ਇਸ ਪਰਿਵਾਰ ਦੇ ਤੁਸੀਂ ਤਸਵੀਰਾਂ ਦੇਖ ਸਕਦੇ ਕਿ ਮਾਤਾ ਜਿਹੜੀ ਚੜ੍ਹਾਈ ਕਰ ਗਈ ਕਿ ਪਰਿਵਾਰ ਵੱਲੋਂ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇਲਜ਼ਾਮ ਲਾਇਆ ਗਿਆ ਕਿ ਪੁਲਿਸ ਪ੍ਰਸ਼ਾਸਨ ਔਰ ਸਿਵਲ ਪ੍ਰਸ਼ਾਸਨ ਜਿੰਨਾ ਵੀ ਹੈਗਾ, ਹਲਕਾ ਵਿਧਾਇਕ ਨਰੇਸ਼ ਕਟਾਰੀਆ ਵੱਲੋਂ ਜਾਂ ਇੱਥੋਂ ਦੇ ਜਿਹੜੇ ਸਰਪੰਚ ਸਾਹਿਬ ਉਹਨਾਂ ਦੇ ਜਿਹੜਾ ਨਜਾਇਜ਼ ਧੱਕੇਸ਼ਾਹੀ ਦੇ ਕਾਰਨ ਜਿਹੜਾ ਇਹ ਮਾਤਾ ਦੀ ਜਿਹੜੀ ਉਹਨਾਂ ਦੀ ਮੌਤ ਹੋ ਗਈ। ਸੋ ਤਸਵੀਰਾਂ ਵੇਖਾਂ ਤੇ ਕਰਾਂਗੇ ਗੱਲਬਾਤ।
ਸਰ ਜੀ, ਕੀ ਸਾਰਾ ਮਾਮਲਾ ਹੈਗਾ ਜਿਸ ਕਾਰਨ ਮਾਤਾ ਜੀ ਨੂੰ ਸਦਮੇ ਕਰਕੇ ਜਿਹੜੀ ਉਹਨਾਂ ਦੀ ਮੌਤ ਹੋ ਗਈ?
ਦੇਖੋ ਜੀ, ਇਹ ਜਿਹੜਾ ਸਰਦਾਰ ਮਹਿਲ ਸਿੰਘ ਪਿੰਡ ਕਾਮਲਵਾਲਾ ਤੋਂ, ਉਹਨਾਂ ਦੇ ਮਾਤਾ ਜੀ ਜਿਹੜੇ ਨੇ ਸਰਜੀਤ ਕੌਰ, ਜਿਨ੍ਹਾਂ ਦਾ ਰਾਤ ਦੇਹਾਂਤ ਹੋ ਗਿਆ ਸੀਗਾ। ਜੇ ਗੱਲ ਕਰੀਏ ਕਾਨੂੰਨ ਮੁਤਾਬਕ ਤਾਂ ਇਹ ਦੇਹਾਂਤ ਨਹੀਂ ਕਿਹਾ ਜਾਏਗਾ, ਇੱਕ ਹੱਤਿਆ ਕਿਹਾ ਜਾਏਗਾ, ਕਿਉਂਕਿ ਇੱਕ ਕੇਸ ਜਿਹੜਾ ਇਹਨਾਂ ਦਾ ਚੱਲ ਰਿਹਾ ਹੈ, ਤਹਿਸੀਲ ਜੀਰਾ ਦੇ ਵਿੱਚ ਜਿਹੜਾ ਜੱਜ ਸਾਹਿਬ ਕੋਲ ਕੇਸ ਚੱਲ ਰਿਹਾ ਔਰ 2014 ਦੇ ਵਿੱਚ ਜਿਹੜੀਆਂ ਇਹਨਾਂ ਦੇ ਗਰਦੌਰੀਆਂ ਹੋਈਆਂ ਸੀ, ਸਾਰਾ ਕੁਝ ਇਹਨਾਂ ਦਾ ਹੋਇਆ ਸੀ, ਇਹਨਾਂ ਨੇ ਆਬਾਦ ਕੀਤੀ 1963-72 ਤੋਂ ਲੈ ਕੇ, ਤਾਂ ਉਹ ਜ਼ਮੀਨਾਂ ਇਹਨਾਂ ਦੇ ਨਾਂ ਤੇ ਗਰਦੌਰੀਆਂ ਹੋ ਚੁੱਕੀਆਂ ਸੀ। ਔਰ 2014 ਦੇ ਵਿੱਚ ਆ ਕੇ ਜਿਹੜਾ ਸਰਕਾਰ ਨੇ ਚੰਡੀਗੜ੍ਹ ਦੇ ਆਧਾਰ ਦੇ ਉੱਤੇ ਜਿੰਨੀਆਂ ਗਰਦੌਰੀਆਂ ਪੂਰੇ ਪੰਜਾਬ ਦੀਆਂ, ਖਾਸ ਕਰਕੇ ਫਿਰੋਜ਼ਪੁਰ ਦੀਆਂ ਜਿਹੜੀਆਂ ਬਾਰਡਰ ਏਰੀਏ ਦੀਆਂ ਤੋੜੀਆਂ, ਔਰ ਉਹਦੇ ਵਿੱਚ ਇਹ ਵੀ ਜਿਹੜੀਆਂ ਜ਼ਮੀਨਾਂ ਦੀਆਂ ਗਰਦੌਰੀਆਂ ਤੋੜ ਦਿੱਤੀਆਂ। ਉਸ ਟਾਈਮ ਤੇ ਪਰਿਵਾਰਾਂ ਨੂੰ ਵਲਗਾਇਆ ਗਿਆ ਕਿ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਨੇ ਪੱਕੀਆਂ ਕਰਵਾ ਦਿੰਦੇ ਆ, ਤੁਸੀਂ ਪਰਚੀਆਂ ਕਟਾਓ। ਤਾਂ ਇਹਨਾਂ ਨੇ ਪੱਕੀਆਂ ਕਰਵਾਉਣ ਵਾਸਤੇ ਪਰਚੀਆਂ ਕਟਾਈਆਂ, ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਪਰਚੀਆਂ ਸਾਡੀਆਂ ਕਿਉਂ ਕਟਵਾ ਰਹੇ ਨੇ। ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਹੀ ਆ ਜਿਹੜੀ ਬੁੱਚੜ ਸਰਕਾਰ ਆਪਾਂ ਭਗਵੰਤ ਮਾਨ ਦੀ ਕਹਿ ਦਿੰਦੇ ਆ, ਜਿਸ ਦਿਨ ਤੋਂ ਇਹ ਆਈ ਆ, ਇਹਨਾਂ ਨੇ ਆਬਾਦਕਾਰਾਂ ਦੀਆਂ ਜਿਹੜੀਆਂ ਜ਼ਮੀਨਾਂ ਲੋਕਾਂ ਨੇ ਆਬਾਦ ਕੀਤੀਆਂ, ਝੱਲ ਪੁੜ ਪੱਟ ਕੇ ਆਬਾਦ ਕੀਤੀਆਂ, ਉਹਨਾਂ ਦੇ ਉੱਤੇ ਲਗਾਤਾਰ ਕਾਬਜ਼ ਹੋਣ ਵਾਸਤੇ ਆਲਾ ਅਧਿਕਾਰੀ, ਪ੍ਰਸ਼ਾਸਨ ਜਿਹੜਾ ਬੜੀ ਵੱਡੀ ਤਾਦਾਦ ਦੇ ਵਿੱਚ ਉਹਨਾਂ ਦੇ ਜਿਹੜਾ ਭੇਜਣ ਦੀ ਕੋਸ਼ਿਸ਼ ਕੀਤੀ। ਸੋ 12 ਤਰੀਕ ਨੂੰ ਵੀ ਜਿਹੜਾ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਆਇਆ, ਅੱਗੋਂ ਪਿੰਡ ਵੱਲੋਂ ਔਰ ਜਿਹੜੇ ਪਰਿਵਾਰ ਨੇ ਇਹਨਾਂ ਵੱਲੋਂ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਔਰ ਕਿਸਾਨਾਂ ਮਜ਼ਦੂਰਾਂ ਦੇ ਵੱਲੋਂ ਜਿਹੜਾ ਉਹ ਪ੍ਰਸ਼ਾਸਨ ਨੂੰ ਮੋੜਿਆ ਗਿਆ ਕਿ ਇਹ ਆਬਾਦ ਕੀਤੀਆਂ ਜ਼ਮੀਨਾਂ ਨੇ, ਅਸੀਂ ਇਹਨਾਂ ਤੇ ਕਬਜ਼ਾ ਨਹੀਂ ਕਰਨ ਦਿਆਂਗੇ। ਸੋ ਉਹਦੇ ਵਿੱਚੋਂ ਡੀਐਸਪੀ ਜੀਰਾ, ਅੱਜ ਅਸੀਂ ਬੇਨਤੀ ਕਰਾਂਗੇ ਐਸਐਸਪੀ ਸਾਹਿਬ ਨੂੰ ਵੀ ਐਸਐਸਪੀ ਸਾਹਿਬ ਇਸ ਚੀਜ਼ ਦੀ ਪੜਤਾਲ ਕਰਨ ਕਿ ਡੀਐਸਪੀ ਜੀਰਾ ਇੰਨੀ ਦਹਿਸ਼ਤ ਦੇ ਵਿੱਚ ਇੱਥੇ ਜਿਹੜਾ ਆ ਕੇ ਕਬਜ਼ਾ ਲੈਣ ਵਾਸਤੇ ਪਹੁੰਚ ਰਹੇ ਨੇ ਵਾਰ-ਵਾਰ, ਉਹ ਕਿਹਨਾਂ ਦੇ ਇਸ਼ਾਰੇ ਤੇ ਆ ਰਹੇ ਨੇ? ਕਿਉਂਕਿ ਨਰੇਸ਼ ਕਟਾਰੀਆ ਜੀ ਔਰ ਜਿਹੜੇ ਆਪਦੇ ਗੁੰਡਿਆਂ ਨੂੰ ਇੱਥੋਂ ਦਾ ਕਬਜ਼ਾ ਦਿਵਾਉਣਾ ਚਾਹੁੰਦੇ ਨੇ ਔਰ ਉਹਨਾਂ ਦੇ ਇਸ਼ਾਰੇ ਦੇ ਉੱਤੇ ਜਿਹੜਾ ਇੱਥੇ ਉਹ ਔਰ ਪਿੰਡ ਦੇ ਵੱਲੋਂ ਜਿਹੜਾ ਸਰਪੰਚ, ਜਿਹੜਾ ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਨੇ ਉਹ ਖਾਸ ਕਰਕੇ ਜੀਰੇ ਹਲਕੇ ਦੇ ਵਿੱਚ ਜਿਹੜੇ ਨੇ ਉਹ ਸਰਪੰਚ ਕਿਸ ਤਰ੍ਹਾਂ ਬਣੇ ਸੀਗੇ, ਤਾਂ ਉਹਨਾਂ ਸਰਪੰਚ ਦੇ ਵੱਲੋਂ ਔਰ ਬੀਡੀਪੀਓ ਵੱਲੋਂ ਔਰ ਜਿਹੜੀਆਂ ਇਹ ਕਾਰਵਾਈਆਂ ਖਾਸ ਕਰਕੇ ਐਮਐਲਏ ਜਿਹੜਾ ਜੀਰਾ ਦੇ ਵੱਲੋਂ ਔਰ ਉਹਨਾਂ ਦੇ ਲੜਕੇ ਦੇ ਵੱਲੋਂ ਜੋ ਕਾਰਵਾਈ ਕੀਤੀ ਗਈ ਆ, ਸੋ ਉਹਦੇ ਤਹਿਤ ਇਹਨਾਂ ਨੇ 20 ਕਿਸਾਨਾਂ ਮਜ਼ਦੂਰਾਂ ਦੇ ਪਰਚੇ ਕੀਤੇ, ਪਰਿਵਾਰਕ ਮੈਂਬਰਾਂ ਦੇ ਪਰਚੇ ਕੀਤੇ। ਇੱਥੋਂ ਤੱਕ ਕਿ 18-19 ਸਾਲ ਦੇ ਜਿਹੜੇ ਨੌਜਵਾਨ ਸੀ, ਜਿਨ੍ਹਾਂ ਨੇ ਅਗਲਾ ਭਵਿੱਖ ਆਪਣਾ ਦੇਖਣਾ, ਰੋਜ਼ਗਾਰ ਵਾਸਤੇ ਜਿਨ੍ਹਾਂ ਨੇ ਲਾਈਨਾਂ 'ਚ ਲੱਗਣਾ ਹੈ, ਉਹਨਾਂ ਦੇ ਵੀ ਪਰਚੇ ਕੀਤੇ ਗਏ। ਸੋ ਉਸੇ ਚੀਜ਼ ਦੇ ਵਿੱਚੋਂ ਹੀ ਜਿਹੜਾ ਇਹ ਦਹਿਸ਼ਤ ਦਾ ਮਾਹੌਲ ਬਣਾਇਆ ਗਿਆ। ਔਰ ਉਸ ਤੋਂ ਬਾਅਦ ਪਰਚੇ ਹੋਣ ਤੋਂ ਬਾਅਦ ਚ ਹੈਰਾਨੀ ਦੀ ਗੱਲ ਇਹ ਆ ਕਿ ਪੁਲਿਸ ਪ੍ਰਸ਼ਾਸਨ ਇਸ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਛਾਪੇਮਾਰੀ ਕਰ ਰਿਹਾ ਹੈ ਕਿ ਬਹੁਤ ਵੱਡਾ, ਜਿਸ ਤਰ੍ਹਾਂ ਕਿਤੇ ਕਤਲ ਹੋਏ ਹੁੰਦੇ ਨੇ ਜਾਂ ਕਿਤੇ ਕੋਈ ਬੜਾ ਨਸ਼ੇ ਦੇ ਸੌਦਾਗਰ ਫੜੇ ਹੁੰਦੇ ਨੇ, ਇਹਨਾਂ ਕੋਲੋਂ ਬੜੀ ਜ਼ਿਆਦਾ ਨਸ਼ਾ ਫੜਿਆ ਗਿਆ ਹੁੰਦਾ। ਤੇ ਇਸ ਤਰੀਕੇ ਦੇ ਨਾਲ ਜਿਹੜਾ ਉਹ ਪਿੰਡ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣਾ ਰਿਹਾ ਸੀਗਾ ਔਰ ਲਗਾਤਾਰ ਛਾਪੇਮਾਰੀ ਹੋ ਰਹੀ ਸੀ। ਉਹਦੇ ਵਿੱਚੋਂ ਹੀ ਜਿਹੜਾ ਮਾਤਾ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ, ਜਦੋਂ ਪੁਲਿਸ ਦੀਆਂ ਗੱਡੀਆਂ ਆਉਣੀਆਂ, ਉਹਨਾਂ ਚੀਜ਼ਾਂ ਦਾ ਪਤਾ ਲੱਗਾ, ਤਾਂ ਉਹ ਜਿਹੜਾ ਦੁੱਖ ਮਾਤਾ ਜੀ ਨਹੀਂ ਸਹਾਰ ਸਕੇ। ਦੇਖੋ, ਪੰਜਾਬ ਦੇ ਵਿੱਚ ਪਹਿਲਾਂ ਹੀ ਇੰਨਾ ਅਤਿਆਚਾਰ ਹੋ ਰਿਹਾ ਹੈ, ਕੋਈ ਨਾ ਕੋਈ ਆਤਮ ਹੱਤਿਆ ਕਰ ਰਿਹਾ ਹੈ ਇਹਨੇ ਸਰਕਾਰ ਤੋਂ ਦੁਖੀ ਹੋ ਕੇ। ਤਾਂ ਉਸੇ ਤਰੀਕੇ ਦੇ ਨਾਲ ਜਿਹੜੀ ਮਾਤਾ ਜੀ ਨੇ ਉਹਨਾਂ ਨੂੰ ਇਹ ਸਦਮਾ ਲੱਗਾ, ਤਾਂ ਉਹ ਜਿਹੜਾ ਇੱਥੇ ਅਕਾਲ ਚਲਾਣਾ ਜਿਨ੍ਹਾਂ ਦਾ ਹੋ ਗਿਆ ਹੈ। ਸੋ ਇਹਦੇ ਤੇ ਜਿਹੜਾ ਪਰਿਵਾਰਕ ਮੈਂਬਰਾਂ ਵੱਲੋਂ ਔਰ ਜਥੇਬੰਦੀ ਦੇ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਆ ਕਿ ਇਹਨਾਂ ਦਾ ਜ਼ਮੀਨਾਂ ਦਾ ਜਿਹੜਾ ਕਬਜ਼ਾ ਹੈ ਉਹ ਇਹਨਾਂ ਪਰਿਵਾਰਾਂ ਦੇ ਕੋਲ ਹੀ ਰਹੇ ਔਰ ਜ਼ਮੀਨਾਂ ਜਿਹੜੀਆਂ ਆਬਾਦਕਾਰਾਂ ਦੀਆਂ ਨੇ ਉਹਨਾਂ ਨੂੰ ਪੱਕੇ ਮਾਲਕੀ ਹੱਕ ਦਿੱਤੇ ਜਾਣ ਔਰ ਜਿਹੜੇ ਝੂਠੇ ਪਰਚੇ ਕੀਤੇ ਗਏ ਨੇ ਉਹਨੂੰ ਬਿਲਕੁਲ ਰੱਦ ਕੀਤਾ ਜਾਵੇ ਔਰ ਜਿਨ੍ਹਾਂ ਨੇ ਇਹ ਕਾਰਵਾਈ ਕਰਵਾਈ ਆ, ਕਿਉਂਕਿ ਇੱਕ ਕਾਨੂੰਨ ਮੰਨਦੇ ਆ ਆਪਾਂ, ਅਦਾਲਤ ਦੇ ਵਿੱਚ ਜਦੋਂ ਤੱਕ ਕੇਸ ਚੱਲਦਾ ਹੈ ਔਰ ਉਸ ਕੇਸ ਚੱਲਦੇ ਦੇ ਵਿੱਚ ਕੋਈ ਵੀ ਜਿਹੜਾ ਹੈ ਉਹ ਕਬਜ਼ਾ ਨਹੀਂ ਲੈ ਸਕਦਾ। ਫਿਰ ਵੀ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਇਹ ਜਿਨ੍ਹਾਂ ਦੇ ਵੱਲੋਂ ਕੀਤਾ ਗਿਆ ਹੈ ਉਹਨਾਂ ਦੇ ਉੱਤੇ ਜਿਹੜੀ ਉਹ ਕਾਨੂੰਨੀ ਕਾਰਵਾਈ ਹੋਏ ਤਾਂ ਹੀ ਜਿਹੜਾ ਇਹ ਮਸਲੇ ਦਾ ਹੱਲ ਹੋ ਸਕਦਾ।
ਇਹ ਹਲਕਾ ਵਿਧਾਇਕ ਦੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ ਜੀ?
ਇਹ ਬਿਲਕੁਲ ਹਲਕਾ ਵਿਧਾਇਕ ਤੇ ਉਹਨਾਂ ਦਾ ਜਿਹੜਾ ਬੇਟਾ ਹੈ, ਉਹਨਾਂ ਦੀ ਸ਼ਹਿ ਦੇ ਉੱਤੇ ਜਿਹੜਾ ਇਹ ਸਾਰਾ ਕੁਝ ਹੋ ਰਿਹਾ। ਔਰ ਇੱਥੋਂ ਤੱਕ ਵੀ ਪਤਾ ਲੱਗਿਆ ਹੈ ਕਿ ਇਹ ਕਿਸੇ ਨਾ ਕਿਸੇ ਗੁੰਡਿਆਂ ਨੂੰ ਇਹਨਾਂ ਦਾ ਜਿਹੜਾ ਇੱਥੋਂ ਦਾ ਕਬਜ਼ਾ ਦਿਵਾਉਣਾ ਸੀ, ਪਰਚੀ ਪਿੰਡ ਵੱਲੋਂ ਕਟਾ ਕੇ ਪੰਚਾਇਤ ਦੇ ਖਾਤੇ ਦੇ ਵਿੱਚੋਂ ਔਰ ਕਬਜ਼ਾ ਕਿਸੇ ਹੋਰ ਨੂੰ ਦਿਵਾਉਣਾ ਹੈ। ਸੋ ਬੜੀ ਵੱਡੀ ਡੂੰਘੀ ਸਾਜ਼ਿਸ਼ ਹੈ ਔਰ ਇਹਦੇ ਤੇ ਜਿਹੜੀ ਉਹ ਫੁੱਲ ਜਿਹੜੀ ਇਹ ਪੜਤਾਲ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਖਾਸ ਕਰਕੇ ਐਸਐਸਪੀ ਸਾਹਿਬ ਦੇ ਵੱਲੋਂ ਇਹ ਪੜਤਾਲ ਜਿਹੜੀ ਉਹ ਕਰਨੀ ਬਣਦੀ ਏ ਔਰ ਉਹਨਾਂ ਦੇ ਉੱਤੇ ਜਿਹੜੀ ਇਹ ਕਾਨੂੰਨੀ ਕਾਰਵਾਈ ਵੀ ਜਿਹੜੀ ਉਹਨਾਂ ਤੇ ਬਣਦੀ ਏ। ਔਰ ਜਦ ਤੱਕ ਇਹ ਨਹੀਂ ਹੁੰਦੀ ਤਦ ਤੱਕ ਜਿਹੜਾ ਪਰਿਵਾਰ ਦੇ ਵੱਲੋਂ ਵੀ ਇਹ ਫੈਸਲਾ ਕੀਤਾ ਗਿਆ ਕਿ ਅਸੀਂ ਮਾਤਾ ਜੀ ਦਾ ਜਿਹੜਾ ਅੰਤਮ ਸੰਸਕਾਰ ਉਹ ਨਹੀਂ ਕਰਾਂਗੇ ਔਰ ਜਥੇਬੰਦੀ ਜਿਹੜੀ ਉਹਨਾਂ ਦੇ ਨਾਲ ਖੜੀ ਹੋਈ ਆ। ਅਗਰ ਜੇ ਪ੍ਰਸ਼ਾਸਨ ਅੱਜ ਤੱਕ ਰਾਤ ਤੱਕ ਨਹੀਂ ਇਸ ਗੱਲਬਾਤ ਤੇ ਕੋਈ ਗੱਲਬਾਤ ਕਰਦਾ ਔਰ ਜਿਹੜਾ ਕੱਲ ਨੂੰ ਫਿਰ ਇਸ ਮਸਲੇ ਦੇ ਉੱਤੇ ਜਿਹੜਾ ਉਹ ਵੱਡਾ ਐਕਸ਼ਨ ਜਿਹੜਾ ਉਹ ਮੀਟਿੰਗ ਲਾ ਕੇ ਕੀਤਾ ਜਾ ਸਕਦਾ, ਉਹ ਕਿੱਥੇ ਹੋਵੇਗਾ ਉਹ ਆਉਣ ਵਾਲਾ ਜਿਹੜਾ ਸਮਾਂ ਦੱਸੇਗਾ।
ਪ੍ਰਧਾਨ ਜੀ, ਕੀ ਮਾਮਲਾ ਹੈਗਾ ਜਿਸ ਕਾਰਨ ਜਿਹੜਾ ਅੱਜ ਜਥੇਬੰਦੀ ਨੂੰ ਹੈਗਾ ਇੱਥੇ ਆਉਣਾ ਪਿਆ ਜੀ?
ਇਹ ਮੈਟਰ ਪਿੰਡ ਕਾਮਲਵਾਲਾ ਦੇ ਵਿੱਚ ਆਪਾਂ ਇਕੱਤਰ ਹੋਏ ਹਾਂ। ਸਰਦਾਰ ਮਹਿਲ ਸਿੰਘ ਹੋਣਾਂ ਦਾ ਇਹ ਗ੍ਰਹਿ ਵਾ। ਉਹਨਾਂ ਦੇ ਮਾਤਾ ਜੀ ਜਿਹੜਾ ਸਰਜੀਤ ਕੌਰ, ਉਹ ਰਾਤ ਅਕਾਲ ਚਲਾਣਾ ਕਰ ਗਏ ਆ। ਉਹਨਾਂ ਦੇ ਅਕਾਲ ਚਲਾਣਾ ਜਿਹੜਾ ਕਰਨ ਦਾ ਕਾਰਨ ਇਹ ਬਣਿਆ ਵਾ ਕਿ 9 ਤਰੀਕ ਨੂੰ ਪਹਿਲਾਂ ਪ੍ਰਸ਼ਾਸਨ ਨੇ ਟਾਈਮ ਰੱਖਿਆ ਸੀ। ਇਹਨਾਂ ਦਾ ਆਬਾਦਕਾਰ ਕਿਸਾਨ ਆ, ਇਹਨਾਂ ਦੀ ਜ਼ਮੀਨ ਦੇ ਉੱਤੇ ਜਬਰੀ ਕਬਜ਼ਾ ਜਿਹੜਾ ਉਹ ਹਲਕਾ ਵਿਧਾਇਕ, ਬੀਡੀਪੀਓ ਤੇ ਮੌਜੂਦਾ ਪਿੰਡ ਦਾ ਸਰਪੰਚ ਆ, ਉਹ ਪਿਛਲੇ ਸਮੇਂ ਤੋਂ ਲੱਗੇ ਹੋਏ ਆ। ਦੋ ਵਾਰੀ ਪ੍ਰਸ਼ਾਸਨ ਨਹੀਂ ਆਇਆ ਤੇ ਤੀਸਰੀ ਵਾਰੀ 12 ਤਰੀਕ ਨੂੰ ਜਿਹੜਾ ਵੱਡੇ ਪੱਧਰ ਤੇ ਫੋਰਸਾਂ ਲੈ ਕੇ ਪ੍ਰਸ਼ਾਸਨ, ਬੀਡੀਪੀਓ ਸਾਹਿਬ ਸੈਕਟਰੀ ਸਾਹਿਬ, ਡਿਪਟੀ ਸਾਹਿਬ, SHO ਸਾਹਿਬ, ਜੇ ਮੌਜੂਦਾ ਸਰਪੰਚ ਉਹ ਲੈ ਕੇ ਆਏ ਆ ਵੀ ਅਸੀਂ ਤੁਹਾਡੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ। ਇਹਨਾਂ ਦੀ ਜ਼ਮੀਨ ਜਿਹੜੀ ਆਬਾਦ ਕੀਤੀ, ਅਲਾਟਮੈਂਟ ਹੋਈ ਆ, 2/11/1963 ਦੀ ਜ਼ਮੀਨ ਇਹ ਵਾਹ ਰਹੇ ਆ, ਚੌਥੀ ਪੀੜ੍ਹੀ ਚੱਲ ਰਹੀ ਆ। ਉਸ ਦਿਨ ਜਦੋਂ ਜਥੇਬੰਦੀ ਨੂੰ ਇਹਨਾਂ ਨੇ ਸੂਚਨਾ ਦਿੱਤੀ ਆ ਤੇ ਜਥੇਬੰਦੀ ਨਾਲ ਆਣ ਕੇ ਖੜ੍ਹੀ ਆ ਵੀ ਭਾਈ ਇਹ ਇਹਨਾਂ ਦਾ ਪੱਖ ਵੀ ਜਿਹੜਾ ਸੁਣਿਆ ਜਾਵੇ, ਪਰ ਡਿਪਟੀ ਸਾਹਿਬ ਨੇ, BDO ਸਾਹਿਬ ਨੇ ਇਹਨਾਂ ਦਾ ਕੋਈ ਪੱਖ ਨਹੀਂ। 12 ਤਰੀਕ ਨੂੰ ਜਿਹੜਾ ਸੁਣਵਾਈ ਕੀਤੀ, ਉਹਨਾਂ ਇੱਕੋ ਹੀ ਕਿਹਾ ਵੀ ਜੇ ਕੋਈ ਸਟੇ ਹੈਗਾ ਤੇ ਵੇਖਦੇ ਆਂ, ਨਹੀਂ ਤੇ ਅਸੀਂ ਜ਼ਮੀਨ ਤੇ ਕਬਜ਼ਾ ਕਰਨਾ। ਜਿਹਦੇ ਵਿੱਚੋਂ ਸ਼ਾਂਤਮਈ ਤਰੀਕੇ ਨਾਲ ਜਥੇਬੰਦੀ ਨੇ ਤੇ ਆਬਾਦਕਾਰ ਕਿਸਾਨਾਂ ਨੇ ਵਿਰੋਧ ਸ਼ਾਂਤਮਈ ਤਰੀਕੇ ਨਾਲ ਕੀਤਾ ਤੇ ਉਹਨਾਂ ਪਿੱਛੇ ਜਾਣ ਲਈ ਮਜਬੂਰ ਕੀਤਾ ਤੇ ਡਿਪਟੀ ਸਾਹਿਬ ਇਹ ਕਹਿ ਕੇ ਗਏ ਕਿ ਅਸੀਂ ਜਿਹੜਾ ਉਹ ਤੁਹਾਡੇ ਉੱਤੇ ਪਰਚਾ ਦਰਜ ਕਰਾਂਗੇ। ਉਸ ਦਿਨ ਕੀ ਹੋਇਆ, ਜਦੋਂ ਘਟਨਾਕ੍ਰਮ ਇਹ ਹੋਇਆ ਤੇ ਇਹਨਾਂ ਦੇ ਪਰਿਵਾਰਕ ਮੈਂਬਰ ਘਰੇ ਆਏ ਆ, ਮਾਤਾ ਜੀ ਨੇ ਪੁੱਛਿਆ ਵੀ ਕਿੱਧਰ ਗਏ ਸੀ। ਜਦੋਂ ਉਹਨਾਂ ਨੇ ਦੱਸਿਆ ਸਾਰੀ ਘਟਨਾ ਬਾਰੇ ਤੇ ਉਹਨਾਂ ਨੇ ਉਹ ਜਿਹੜਾ ਸਦਮਾ ਉਹਨਾਂ ਮਾਈਂਡ ਤੇ ਲੱਗਾ ਵਾ, ਕਿਉਂਕਿ ਇਹਨਾਂ ਨੇ ਉਦੋਂ ਤੋਂ ਆਬਾਦ ਕੀਤੀਆਂ। ਇਹ ਮਾਤਾ ਜੀ ਹੁਣੀ ਵੀ ਉਸ ਜ਼ਮੀਨ ਦੇ ਵਿੱਚ ਜਾਂ ਇਹਨਾਂ ਦੇ ਹਸਬੈਂਡ ਸਰਦਾਰ ਕਿਰਪਾਲ ਸਿੰਘ ਜੀ ਉਹ ਵਾਹੀ ਕਰਦੇ ਰਹੇ ਨੇ ਤੇ ਹੁਣ ਇਹਨਾਂ ਦੇ ਬੱਚੇ ਕਰ ਰਹੇ ਨੇ। ਤੇ ਉਦੋਂ ਅੱਗੇ ਜਦੋਂ ਉਹ ਘਟਨਾ ਹੋਈ ਆ, ਉਹਦੇ ਤੇ ਸਦਮਾ ਲੱਗਾ। ਫਿਰ ਅਗਲੇ ਦਿਨ ਕੀ ਹੋਇਆ ਕਿ ਜਿਹੜਾ 20 ਬੰਦਿਆਂ ਦੇ ਉੱਤੇ ਬਾਈ ਨੇਮ ਪਰਚਾ 74 ਨੰਬਰ FIR ਮੱਲਾਂ ਵਾਲਾ ਥਾਣੇ ਦੇ ਵਿੱਚ ਇਹਨਾਂ ਨੇ ਕੀਤੀ ਆ, ਡਿਪਟੀ ਸਾਹਿਬ ਨੇ ਜਿਹੜਾ ਉਹ ਹਲਕਾ ਵਿਧਾਇਕ ਦੀ ਸ਼ਹਿ ਦੇ ਉੱਤੇ ਕੀਤੀ ਆ, ਜਿਹਦੇ ਵਿੱਚ ਨੌਜਵਾਨ ਮੁੰਡੇ ਜਿਹੜੇ ਉਹ ਇਹਨਾਂ ਦੇ ਪਰਿਵਾਰਾਂ ਦੇ, ਜਿਹਦੇ ਵਿੱਚ ਇਸ ਪਰਿਵਾਰ ਦਾ ਮਾਤਾ ਜੀ ਦਾ ਪੋਤਰਾ ਗੁਰਦੇਵ ਸਿੰਘ, ਉਹਦਾ ਨਾਮ ਵੀ ਵਿੱਚ ਪਾਇਆ ਗਿਆ ਵਾ। ਤੇ ਇਸੇ ਤਰ੍ਹਾਂ ਹੋਰ ਨੌਜਵਾਨ ਮੁੰਡੇ ਜਿਹੜੇ ਉਸ ਪਰਚੇ ਦੇ ਵਿੱਚ ਸਾਜ਼ਿਸ਼ ਦੇ ਤਹਿਤ ਪਾਏ ਗਏ ਕਿ ਉਹਨਾਂ ਦਾ ਕੈਰੀਅਰ ਜਿਹੜਾ ਤਬਾਹ ਕੀਤਾ ਜਾਵੇ, ਜਿਹਦੇ ਵਿੱਚੋਂ ਇਹ ਮਾਤਾ ਜੀ ਨੂੰ ਜਦੋਂ ਪਤਾ ਲੱਗਾ ਵਾ, ਇਹਨਾਂ ਸਦਮਾ ਜਿਹੜਾ ਉਹ ਸਹਾਰ ਨਹੀਂ ਸਕੇ ਤੇ ਇਹ ਜਿਹੜੇ ਰਾਤ ਅਕਾਲ ਚਲਾਣਾ ਕਰ ਗਏ। ਇਹਨਾਂ ਦੇ ਦਿਮਾਗ ਦੇ ਉੱਤੇ ਮਾਨਸਿਕ ਹਰਾਸਮੈਂਟ ਜਿਹੜੀ ਇਹਨਾਂ ਦੇ ਉੱਤੇ ਇਹਨਾਂ ਨੂੰ ਪੁਲਿਸ ਕਰ ਰਹੀ ਸੀ, ਦੋ ਤਿੰਨ ਵਾਰੀ ਲਗਾਤਾਰ ਰੇਡਾਂ ਕਰ ਗਈ ਆ। ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਵੀ ਇੰਨਾ ਜ਼ੋਰ ਕਿਤੇ ਤੁਸੀਂ ਗੁੰਡਿਆਂ, ਗੈਂਗਸਟਰਾਂ ਨੂੰ, ਨਸ਼ੇ ਦੇ ਸੌਦਾਗਰਾਂ ਨੂੰ ਫੜਨ ਤੇ ਲਾਇਆ ਹੁੰਦਾ ਤੇ ਹੋ ਸਕਦਾ ਸੀ ਆ ਨਸ਼ੇ ਦਾ ਵੀ ਜਿਹੜਾ ਉਹ ਠੱਲ੍ਹ ਪੈ ਜਾਂਦੀ, ਗੈਂਗਸਟਰਾਂ ਦੀ ਵੀ ਠੱਲ੍ਹ ਪੈ ਜਾਂਦੀ। ਪਰ ਇਹ ਇਹਨਾਂ ਦੇ ਉੱਤੇ ਰੇਡਾਂ ਇਸ ਤਰ੍ਹਾਂ ਕੀਤੀਆਂ ਜਾ ਰਹੀਆਂ ਜਿਵੇਂ ਇਹ ਗੁੰਡੇ ਗੈਂਗਸਟਰ ਹੋਣ ਤੇ ਇਹ ਵਰਤਾਰਾ ਜਿਹੜਾ ਉਹ ਝੱਲ ਨਹੀਂ ਸਕੇ, ਜਿਸ ਕਰਕੇ ਇਹਨਾਂ ਦਾ ਅਕਾਲ ਚਲਾਣਾ ਹੋ ਗਿਆ। ਪਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਰਾ ਕੁਝ BDPO ਸਾਹਿਬ, ਡਿਪਟੀ ਸਾਹਿਬ ਕਰ ਰਹੇ ਆ, ਕਿਉਂਕਿ ਇਹਨਾਂ ਦਾ ਕੇਸ ਚੱਲ ਰਿਹਾ ਵਾ। ਪਹਿਲਾਂ ਤਾਂ BDPO ਸਾਹਿਬ ਨੇ DDPO ਸਾਹਿਬ ਦੇ ਜਿਹੜਾ ਉਹ ਕੇਸ ਲਾਇਆ ਵੀ ਮੇਰੇ ਕੋਲ ਕਬਜ਼ਾ ਨਹੀਂ ਹੈਗਾ, ਤੇ ਉਹਦੀ ਖਾਤਰ ਅਜੇ ਇਹਨਾਂ ਨੇ ਆਪਦਾ ਵਕੀਲ ਕਰਕੇ ਆਪਦਾ ਪੱਖ ਜਿਹੜਾ ਉੱਥੇ ਰੱਖਿਆ ਹੋਇਆ ਵਾ, ਜਿਹਦੇ ਵਿੱਚੋਂ ਆ ਉਹਦੀਆਂ ਨਕਲਾਂ ਵੀ ਹੈਗੀਆਂ ਵਾ। ਅਜੇ ਕੇਸ ਕਿਸੇ ਪਾਸੇ ਫਾਈਨਲ ਨਹੀਂ ਹੋਇਆ, ਉਹਨੂੰ ਛਿੱਕੇ ਟੰਗ ਕੇ ਕਾਨੂੰਨ ਦਾ ਪਾਠ ਪੜ੍ਹਾਉਣ ਵਾਲੇ ਉਹਨੂੰ ਪਾਸੇ ਰੱਖ ਕੇ ਕਬਜ਼ਾ ਲੈਣ ਆ ਰਹੇ ਆ। ਉਹਦੇ ਨਾਲ ਜਿਹੜਾ ਸਿਵਲ ਕੋਰਟ ਦੇ ਵਿੱਚ ਇਹ ਇੱਥੇ ਜੀਰੇ ਸੈਸ਼ਨ ਜੱਜ ਦੇ, ਸੌਰੀ, ਇਹਨਾਂ ਦੇ ਜੱਜ ਦੇ ਜੀਰਾ ਜੱਜ ਸਾਹਿਬ ਦੇ ਉਹਨਾਂ ਦੇ ਕੇਸ ਚੱਲ ਰਿਹਾ ਵਾ, ਉਹਨੂੰ ਸਾਰੇ ਕਾਹੇ ਨੂੰ ਛਿੱਕੇ ਟੰਗ ਕੇ ਜਬਰੀ ਜਿਹੜਾ ਇਹਨਾਂ ਤੋਂ ਜ਼ਮੀਨਾਂ ਖੋਹਣ ਦੀਆਂ ਜਿਹੜੀਆਂ ਉਹ ਧਾੜਾਂ ਬੰਨ੍ਹ ਕੇ ਪ੍ਰਸ਼ਾਸਨ ਆ ਰਿਹਾ। ਅੱਜ ਫੇਰ ਮੌਤ ਹੋਣ ਦੇ ਬਾਵਜੂਦ ਵੀ ਸਰਪੰਚ ਵੱਲੋਂ ਜਿਹੜੀ ਆਵਾਜ਼ ਦਵਾਈ ਗਈ ਆ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਅੱਜ ਫੇਰ ਪ੍ਰਸ਼ਾਸਨ ਜਿਹੜਾ ਉਹ ਕਬਜ਼ਾ ਜਿਹੜਾ ਉਹ ਲੈਣ ਆਊਗਾ। ਦਹਿਸ਼ਤ ਦਾ ਮਾਹੌਲ ਪਿੰਡ ਦੇ ਵਿੱਚ ਬਣਾਇਆ ਹੋਇਆ ਵਾ, ਜਿਹਦੇ ਵਿੱਚੋਂ ਪਰਿਵਾਰ ਨੇ ਫੈਸਲਾ ਲਿਆ ਵਾ ਵੀ ਸਾਡੇ ਉੱਤੇ ਅੱਤਿਆਚਾਰ ਹੋ ਰਿਹਾ, ਸਾਡੀਆਂ ਅਸੀਂ ਆਬਾਦ ਕੀਤੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਵਾ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਮਾਤਾ ਦੀ ਮੌਤ ਦੇ ਜ਼ਿੰਮੇਵਾਰ ਪਿੰਡ ਦਾ ਸਰਪੰਚ, BDPO, ਜਿਹੜਾ ਪੁਲਿਸ ਪ੍ਰਸ਼ਾਸਨ ਆਣ ਕੇ ਜਿਹੜਾ ਇੱਥੇ ਧਮਕੀਆਂ ਦਿੰਦੇ ਰਹੇ ਵੀ ਜੇ ਬੰਦੇ ਨਾ ਅਰੈਸਟ ਕਰਾਏ ਤੇ ਅਸੀਂ ਬੀਬੀਆਂ ਨੂੰ ਲੈ ਕੇ ਜਾਵਾਂਗੇ। ਇਹ ਸਾਰਾ ਘਟਨਾਕ੍ਰਮ ਦਾ ਜਿਹੜੇ ਦੋਸ਼ੀ ਆ, ਇਹਨਾਂ ਦੇ ਉੱਤੇ ਕਾਰਵਾਈ ਜਿਹੜੀ ਪਰਿਵਾਰ ਦੀ ਮੰਗ ਆ, ਜਥੇਬੰਦੀ ਦੀ ਮੰਗ ਆ ਵੀ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਤੇ ਜਿਹੜਾ ਤੰਗ ਪਰੇਸ਼ਾਨ ਕਰਨਾ, ਜਿਹੜਾ ਵਾਰ-ਵਾਰ ਕਬਜ਼ਾ ਲੈਣ ਆ ਰਿਹਾ ਪ੍ਰਸ਼ਾਸਨ, ਉਹ ਤੋਂ ਪਿੱਛੇ ਹਟੇ ਪ੍ਰਸ਼ਾਸਨ। ਜਿੰਨਾ ਚਿਰ ਕੋਰਟ ਕੇਸ ਚੱਲਦੇ ਆ ਇਹਨਾਂ ਦਾ ਜਿਹੜਾ, ਜਿੰਨਾ ਚਿਰ ਕੋਰਟ ਕੇਸ ਦੇ ਵਿੱਚ ਕੋਈ ਸੁਣਵਾਈ ਨਹੀਂ ਹੁੰਦੀ, ਓਨਾ ਦੇਰ ਤੱਕ ਗੈਰ ਕਾਨੂੰਨੀ ਢੰਗ ਦੇ ਨਾਲ ਕਬਜ਼ਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਤੇ ਜਿਹੜੇ 20 ਬਾਈ ਨੇਮ 20 ਬੰਦਿਆਂ ਤੇ ਤੇ 60 ਅਣਪਛਾਤਿਆਂ ਤੇ 74 ਨੰਬਰ FIR ਕੀਤੀ ਆ, ਜਿਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਵੀ ਆ ਤੇ ਪਿੰਡ ਦੇ ਆਬਾਦਕਾਰ ਤੇ ਇਹਨਾਂ ਦੇ ਨੌਜਵਾਨ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਾਏ ਹੋਏ, ਜਿਹੜੇ ਕਈ ਨੌਜਵਾਨ ਇੱਥੇ ਮੌਜੂਦ ਵੀ ਨਹੀਂ ਸੀ ਹੈਗੇ, ਜ਼ਿਕਰਯੋਗ ਇਹ ਗੱਲ ਹੈਗੀ ਆ, ਉਹਨਾਂ ਉੱਤੇ ਸਿਆਸੀ ਬਦਲਾਖੋਰੀ ਦੇ ਤਹਿਤ ਇਹ ਸਾਰਾ ਪਰਚਾ ਪਾਇਆ ਗਿਆ, ਝੂਠਾ ਪਰਚਾ ਵਾ। ਸਾਡੀ ਜਥੇਬੰਦੀ ਵੱਲੋਂ ਮੰਗ ਆ ਕਿ ਤੁਰੰਤ ਰੱਦ ਕੀਤਾ ਜਾਵੇ, ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਸਾਰਾ ਮੈਟਰ ਸਵੇਰ ਤੋਂ ਲਿਆਂਦਾ ਆ, ਡਿਪਟੀ ਸਾਹਿਬ ਦੇ ਵੀ ਧਿਆਨ 'ਚ ਆ, CID ਦੇ ਧਿਆਨ 'ਚ ਆ, ਪਰ ਅਜੇ ਤੱਕ ਕੋਈ ਪ੍ਰਸ਼ਾਸਨ ਅਜੇ ਗੱਲਬਾਤ ਵਾਸਤੇ ਨਹੀਂ ਬੌੜਿਆ। ਪਰਿਵਾਰ ਨੇ ਫੈਸਲਾ ਕੀਤਾ ਜਿੰਨਾ ਚਿਰ ਸਾਡੀ ਸੁਣਵਾਈ ਨਾ ਹੋਊਗੀ, ਉਨੀ ਦੇਰ ਤੱਕ ਸਾਡਾ ਤਾਂ ਜਿਹੜਾ ਇੱਥੇ ਡੈੱਡ ਬੋਡੀ ਅਸੀਂ ਮਾਤਾ ਜੀ ਦੀ ਰੱਖ ਕੇ ਇੱਥੇ ਨਹੀਂ ਸੰਸਕਾਰ ਕਰਾਂਗੇ। ਤੇ ਅਸੀਂ ਵੇਖ ਰਹੇ ਹਾਂ ਜਥੇਬੰਦੀ ਵੱਲੋਂ ਵੀ ਸਾਨੂੰ ਜੇਕਰ ਨਹੀਂ ਕੋਈ ਇਹ ਪ੍ਰਸ਼ਾਸਨ ਗੱਲ ਸੁਣਨ ਆਉਂਦਾ ਤੇ ਅਸੀਂ ਮੀਟਿੰਗ ਸ਼ਾਮ ਨੂੰ ਲਾ ਕੇ, ਜ਼ਿਲ੍ਹਾ ਪ੍ਰਧਾਨ ਜੀ ਮੇਰੇ ਨਾਲ ਬੈਠੇ ਨੇ, ਪੂਰੀ ਜ਼ਿਲ੍ਹੇ ਦੀ ਟੀਮ ਆ, ਸਾਰੇ ਆਗੂ ਸਾਹਿਬਾਨ ਇੱਥੇ ਹਾਜ਼ਰ ਆ। ਜੇ ਨਾ ਸੁਣਵਾਈ ਹੋਈ, ਸਾਨੂੰ ਤਿੱਖਾ ਐਕਸ਼ਨ ਲੈਣ ਲਈ ਮਜਬੂਰ ਹੋਣਾ ਪਊਗਾ, ਜਿਹਦਾ ਜ਼ਿੰਮੇਵਾਰ ਜ਼ਿਲ੍ਹਾ ਫਿਰੋਜ਼ਪੁਰ ਦਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤੇ ਹਲਕਾ ਵਿਧਾਇਕ ਜਿਹਦੀ ਸ਼ਹਿ ਦੇ ਉੱਤੇ ਜਾਂ ਸਰਪੰਚ ਜਿਹੜਾ ਉਹ ਜ਼ਿੰਮੇਵਾਰ ਹੋਣਗੇ।
ਭੈਣ ਜੀ, ਜ਼ਮੀਨ ਨੂੰ ਲੈ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਹੈਗਾ ਤੁਹਾਡੇ ਪਰਿਵਾਰ ਤੇ ਦਬਾਅ ਬਣਾਇਆ ਜਾ ਰਿਹਾ ਹੈਗਾ, ਉਸ ਕਾਰਨ ਜਿਹੜੀ ਮਾਤਾ ਦਾ ਦੱਸਦੇ ਆ ਵੀ ਦੇਹਾਂਤ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਵੀਰ ਜੀ, ਇਹ ਮਾਤਾ ਜੀ ਜਦੋਂ ਸਾਨੂੰ ਇਹ ਜ਼ਮੀਨਾਂ ਮਿਲੀਆਂ ਸੀ, ਸਾਡੇ ਤੇ ਮਤਲਬ ਬਹੁਤ ਟਾਈਮ ਪਹਿਲਾਂ ਦੀਆਂ ਇਹ ਜ਼ਮੀਨਾਂ ਮਿਲੀਆਂ, ਚੌਥੀ ਪੀੜ੍ਹੀ ਇਹ ਆਪਣੀ ਜ਼ਮੀਨ 'ਚ ਹੋ ਗਈ ਹੈ। ਇਹ ਮਾਤਾ ਜੀ ਉਦੋਂ ਜਿੰਦਾ ਸੀ, ਇਹੀ ਕੰਮ ਕਰਦੇ ਸੀ, ਨਾਲ ਜਾ ਕੇ ਬਾਪੂ ਜੀ ਸਾਰਾ ਪਰਿਵਾਰ ਲੈ ਕੇ ਜਾਂਦੇ ਸੀ, ਛੋਟਾ ਛੋਟਾ ਪਰਿਵਾਰ ਸੀ, ਸਾਰੇ ਜਾਂਦੇ ਸੀ। ਇੱਥੋਂ ਤੱਕ ਕਿ ਇਸ ਪਿੰਡ ਦੇ ਵਿੱਚ ਕੋਈ ਰਾਹ ਨਹੀਂ ਸੀਗਾ, ਇਸ ਜ਼ਮੀਨ ਦਾ ਹੀ ਨਹੀਂ ਪਤਾ ਸੀ ਕਿ ਜ਼ਮੀਨ ਹੈ, ਬੁੱਚੜ ਹੀ ਬੁੱਚੜ, ਕਹਿੰਦੇ ਦਰਖਤ ਹੀ ਦਰਖਤ ਸੀ। ਸਵੇਰ ਤੋਂ ਜਾਂਦੇ ਸੀ, ਕਹਿੰਦੇ ਕੋਈ ਰਾਹ ਨਹੀਂ ਸੀ ਦਿਸਦਾ, ਇੱਕ ਰੱਸੀ ਬਣਾ ਕੇ ਕਹਿੰਦੇ ਅਸੀਂ ਉਹਦੇ ਸਹਾਰੇ ਨਾਲ ਜਾਂਦੇ ਸੀਗੇ ਵੀ ਕਿਹੜੇ ਰਾਹ ਨੂੰ ਅਸੀਂ ਚੱਲੇ ਹਾਂ।
ਉੱਥੋਂ ਕਹਿੰਦੇ ਜਿਵੇਂ ਅਸੀਂ ਜਾਂਦੇ ਸੀ ਬੂਟੇ ਪੱਟਦੇ ਪੱਟਦੇ, ਸ਼ਾਮ ਨੂੰ ਉਸੇ ਦੇ ਸਹਾਰੇ ਅਸੀਂ ਵਾਪਸ ਆਉਂਦੇ ਸੀ। ਉਸ ਦਿਨ ਤੋਂ ਵੇਖ ਲਓ ਤੁਸੀਂ, ਅੱਜ ਤੱਕ ਇਹਨਾਂ ਨੇ ਉਹ ਜ਼ਮੀਨਾਂ ਇੰਨੀ ਮੁਸ਼ਕਲ ਨਾਲ ਆਬਾਦ ਕੀਤੀਆਂ ਨੇ। ਜੇ ਹੁਣ ਉਹ ਜ਼ਮੀਨਾਂ ਆਬਾਦ ਹੋਈਆਂ ਨੇ ਜਾਂ ਹੁਣ ਉਹ ਰੋਟੀ ਖਾਣ ਜੋਗੇ ਹੋਏ ਆ। ਪਹਿਲਾਂ ਤਾਂ ਵੇਖੋ ਕੁਛ ਹੁੰਦਾ ਨਹੀਂ ਸੀ ਜ਼ਮੀਨ ਦੇ ਵਿੱਚ। ਇੱਥੇ ਤਾਂ ਘਾਹ ਬੂਚੜ, ਕਹਿੰਦੇ ਬੂਟੇ, ਇੰਨੇ ਜ਼ਿਆਦਾ ਗੰਦਗੀ ਸੀਗੀ, ਸੱਪ ਹੀ ਸੱਪ ਸੀ। ਕਹਿੰਦੇ ਜਿੰਨੇ ਅਸੀਂ ਸਾਰੀ ਦਿਹਾੜੀ 'ਚ ਕੰਮ ਨਹੀਂ ਕਰਦੇ ਜਿੰਨੇ ਅਸੀਂ ਸੱਪ ਮਾਰਦੇ ਸੀ ਨਾਲ ਦਾ। ਉਹ ਕੀ ਹੈ ਜੀ, ਹੁਣ ਜੇ ਸਰਕਾਰ ਜੇ ਸਾਡੇ ਤੇ ਇੰਨਾ ਅਤਿਆਚਾਰ ਕਰੂਗੀ, ਜੋ ਬੱਚੇ ਜੋ ਆਉਣ ਵਾਲੀ ਕੋਈ ਵੀ ਸਾਡੇ ਵਿੱਚ ਪਰਿਵਾਰ 'ਚ ਸਰਕਾਰੀ ਜੌਬ ਕਿਸੇ ਕੋਲੇ ਨਹੀਂ, ਸਭ ਇਸੇ ਜ਼ਮੀਨ ਤੇ ਡਿਪੈਂਡ ਨੇ।
ਕਿੰਨੀ ਜ਼ਮੀਨ ਹੈ ਜੀ ਤੁਹਾਡੇ ਕੋਲ ਜੀ?
ਇਹ ਜੀ ਜ਼ਮੀਨ ਤਾਂ ਪਹਿਲਾਂ ਤਾਂ ਬਜ਼ੁਰਗਾਂ ਨੂੰ ਮਤਲਬ 10-10 ਕਿੱਲੇ ਮਿਲੀ ਸੀ, ਗਾਂਹ ਪਰਿਵਾਰ 'ਚ ਵੰਡੇ ਗਏ, ਜ਼ਮੀਨਾਂ ਵੰਡੀਆਂ ਗਈਆਂ। ਹੁਣ 10 ਕਿੱਲੇ ਤੇ ਕਿਸੇ ਇੱਕ ਕੋਲ ਤੇ ਹੈ ਨਹੀਂ ਗੀ। ਕਿਸੇ ਪਰਿਵਾਰ 'ਚ ਚਾਰ ਬੱਚੇ ਆ, ਗਾਂਹ ਕਿਸੇ ਦੇ ਦੋ ਆ, ਕਿਸੇ ਦੇ ਜ਼ਿਆਦੇ ਵੀ ਆ। ਉਹ ਜਿਸ ਤਰ੍ਹਾਂ ਕਿਸੇ ਕੋਲ 2-2 ਕਿੱਲੇ ਆ ਗਈ, ਕਿਸੇ ਕੋਲ 4 ਕਿੱਲੇ ਆ ਗਈ। ਹੁਣ 10 ਕਿੱਲੇ ਤਾਂ ਉਦੋਂ ਸੀ ਜਦੋਂ ਇੱਕ ਇੱਕ ਬਜ਼ੁਰਗ ਨੂੰ ਮਿਲੀ ਸੀ, ਗਾਂਹ ਉਹਨਾਂ ਦੇ ਪਰਿਵਾਰਾਂ 'ਚ ਸਾਰੀ ਉਹ ਜ਼ਮੀਨ ਵੰਡੀ ਗਈ। ਹੁਣ ਉਸ ਜ਼ਮੀਨ ਦੇ ਵਿੱਚੋਂ ਜੇ ਤੁਸੀਂ ਆਪੇ ਹਿਸਾਬ ਲਾ ਲਓ ਕਿ ਜੇ ਇੱਕ ਪਰਿਵਾਰ ਨੂੰ ਕਿਸੇ ਨੂੰ 2 ਕਿੱਲੇ, 4 ਕਿੱਲੇ ਆਈ ਤਾਂ ਕਿੰਨੀ ਕੁ ਉਹ ਕਿੱਡੀ ਕੁ ਵੱਡੀ ਰਕਮ ਉਹ ਪੈਦਾ ਕਰ ਲੂਗਾ ਉੱਥੋਂ।
ਤੇ ਕਿਸ ਗੱਲ ਨੂੰ ਲੈ ਕੇ ਜਿਹੜਾ ਮਾਤਾ ਜੀ ਸਦਮਾ ਲੈ ਗਏ ਨੇ ਮਤਲਬ?
ਮਾਤਾ ਜੀ ਦਾ ਜਦੋਂ ਸਾਰਾ ਪਰਿਵਾਰ ਉੱਥੇ ਅਸੀਂ 4 ਦਿਨ ਬੈਠੇ ਰਹੇ ਧਰਨੇ ਲਾ ਲਾ ਕੇ, ਪ੍ਰਸ਼ਾਸਨ ਨੇ ਸਾਡੇ ਤੇ ਬਹੁਤ ਧੱਕਾ ਕੀਤਾ। ਇੰਨੀ ਦੁਪਹਿਰ ਦੇ ਵਿੱਚ ਜਦੋਂ ਸਾਡਾ ਪਰਿਵਾਰ ਜਾਂਦਾ ਪਿਆ ਸੀ, ਮਾਤਾ ਪੁੱਛਦੇ ਕਿ ਕਿਉਂ, ਕਿਵੇਂ ਚਾ ਤੁਸੀਂ ਰੋਜ਼ ਕਿੱਧਰ ਚਲੇ ਜਾਂਦੇ ਜੀ? ਆ ਕਹਿੰਦੇ ਕਿ ਉੱਥੇ ਜੇ ਸਾਡੇ ਨਾਲ ਆਪਣੇ ਨਾਲ ਪੁਲਿਸ ਆ ਗਈ ਹੈ ਜੀ, ਉੱਥੇ ਆਪਣੇ ਤੇ ਇੰਨਾ ਧੱਕਾ ਹੋ ਰਿਹਾ। ਉਹ ਕਹਿੰਦੇ ਇਹਨਾਂ ਨੂੰ ਸਬਰ ਪਊਗਾ, ਤੁਸੀਂ ਸਬਰ ਰੱਖੋ। ਬਸ ਇੰਨਾ ਹੀ ਕਹਿਣ ਦੀ ਦੇਰ ਸੀ ਕਿ ਮੁੜ ਕੇ ਬੋਲਤੀ ਬੰਦ ਹੋ ਗਈ ਉਹਨਾਂ ਦੀ, ਆਵਾਜ਼ ਹੀ ਨਹੀਂ ਆਈ ਬਾਅਦ ਵਿੱਚ। ਸ਼ਾਮ ਤੱਕ ਬਿਲਕੁਲ ਹੀ ਉਹ ਨਿਢਾਲ ਹੋ ਕੇ ਪੈ ਗਏ। ਜਦੋਂ ਪਰਿਵਾਰ ਉਹਨਾਂ ਨੂੰ ਪੁੱਛਦਾ ਰਿਹਾ ਕਿ ਬੀਬੀ ਤੁਸੀਂ ਸਾਨੂੰ ਕੀ ਹੌਸਲਾ ਦਿੰਦੇ, ਤੁਸੀਂ ਤਾਂ ਆਪ ਹੀ ਪੈ ਗਏ। ਕਹਿੰਦੇ ਅਸੀਂ ਕੀ ਕਰੀਏ, ਅਸੀਂ ਤਾਂ ਜਿਹੜੇ ਮਰ ਗਏ, ਚਾਰ ਪੀੜ੍ਹੀਆਂ ਹੋ ਗਈਆਂ। ਕਹਿੰਦੇ ਜੇ ਅੱਜ ਤੁਹਾਡੇ ਕੋਲ ਸਾਰਾ ਕੁਝ ਖੋਹ ਕੇ ਲੈ ਗਏ ਤਾਂ ਤੁਹਾਡੇ ਪੱਲੇ ਕੀ ਰਹਿ ਜਾਊਗਾ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਹੱਕ ਦਿੱਤੇ ਜਾਣ ਜ਼ਮੀਨਾਂ ਦੇ, ਜੇ ਇਸ ਵਾਜਬ ਕਿਸ਼ਤਾਂ ਬੰਨ੍ਹਦੇ ਸਾਡੀ ਜ਼ਮੀਨ ਤੇ, ਅਸੀਂ ਦੇਣ ਨੂੰ ਤਿਆਰ। ਅਸੀਂ ਪ੍ਰਸ਼ਾਸਨ ਦੀ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਸਾਡਾ ਹਾਂਜੀ, ਪਰਚੇ ਨਜਾਇਜ਼।
ਪਰਚੇ ਨਜਾਇਜ਼ ਹੋਏ ਜੀ ਤੁਸੀਂ?
ਵੇਖੋ ਛੋਟੇ ਛੋਟੇ ਬੱਚੇ, ਜਿਹੜੇ ਬੱਚੇ ਇੱਥੇ ਹਾਜ਼ਰ ਹੀ ਨਹੀਂ ਹੈਗੇ, ਉਹਨਾਂ ਦੇ ਨਾਂ ਤੇ ਪਰਚੇ ਕਰਤੇ ਨਜਾਇਜ਼। ਹੋਰ ਇਸ ਤੋਂ ਉੱਤੇ ਕੀ ਨਜਾਇਜ਼ ਹੋਏਗਾ ਸਾਡੇ ਨਾਲ? ਹੁਣ ਜੇ ਬੱਚਿਆਂ ਦਾ ਕੈਰੀਅਰ ਹੀ ਇਹਨਾਂ ਨੇ ਖਰਾਬ ਕਰਤਾ, ਪਹਿਲਾਂ ਹੀ ਇਹ ਤਾਂ ਪਰਿਵਾਰ ਉਹੋ ਜਿਹੇ ਨੇ ਤੇ ਬੱਚਿਆਂ ਦੇ ਪਰਚੇ ਦੇ ਦਿੱਤੇ ਤੇ ਕੀ ਬੱਚੇ ਕੀ ਕਰ ਸਕਦੇ? ਬਾਹਰ ਜਾ ਸਕਦੇ ਆ ਕਿ ਜਾਂ ਕੋਈ ਜੌਬ ਕਰ ਸਕਦੇ? ਕੀ ਕਰਨਗੇ ਬੱਚੇ?